ਲੰਚ ਟਾਈਮ ਹੋਇਆ ਸੀ ਉਸ ਸਮੇਂ ਉਹ ਵੀ ਸਾਡਾ ਸੁਖਬੀਰ ਸਿੰਘ ਨਾਂ ਦਾ ਕਰਮਚਾਰੀ ਹੈ, ਉਹ ਆਇਆ, ਉਹਦੇ ਨਾਲ ਦੋ ਅਣਜਾਣ ਵਿਅਕਤੀ ਸੀ, ਪਤਾ ਨਹੀਂ ਤੇ ਰਿਸ਼ਤੇਦਾਰ ਸੀ ਜਾਂ ਕੌਣ, ਉਹਦੇ ਬਾਰੇ ਨਹੀਂ ਦੱਸ ਸਕਦੇ। ਉਹਨੇ ਆਣ ਕੇ ਤੇ ਇਹਦੇ ਸ੍ਰੀ ਸਾਹਿਬਾਂ ਦੇ ਨਾਲ ਦੋ ਜਿਹੜੇ ਛੋਟਾ ਸ੍ਰੀ ਸਾਹਿਬ ਹੁੰਦਾ ਉਹ ਵਾਰ ਕੀਤੇ ਜਿਹੜੇ ਸਿੱਧੇ ਦਿਲ ਤੇ ਲੱਗੇ ਆ। ਹਾਂ, ਜਿਸ ਹਿਸਾਬ ਨਾਲ ਆਏ ਆ, ਜਿਸ ਟਾਈਮ ਨਾਲ ਆਏ ਆ, ਕਿਉਂਕਿ ਉਹ ਆਏ ਪੂਰੇ ਸਵਾ ਇੱਕ ਵਜੇ, ਨੂੰ ਪਤਾ ਇਸ ਟਾਈਮ ਤੇ ਲੰਚ ਟਾਈਮ ਹੁੰਦਾ। ਕਾਰਵਾਈ ਪ੍ਰਸ਼ਾਸਨ ਦੀ ਬਣੇਗੀ, ਉਹ ਆਪਣਾ ਕਰਨਗੇ। ਸਾਡੇ ਵੱਲੋਂ ਤੁਹਾਨੂੰ ਪਹਿਲਾਂ ਡਿਸਮਿਸ ਕਰਨ ਵਾਸਤੇ ਮੈਂ ਸਾਹਿਬ ਜੀ ਨੇ ਭੇਜ ਦਿੱਤੀ ਹੋਈ ਹੈ।
SGPC ਦੇ ਮੁੱਖ ਦਫ਼ਤਰ 'ਚ ਕਤਲ ਹੋ ਗਿਆ। ਕਤਲ SGPC ਮੁਲਾਜ਼ਮ ਦਰਬਾਰਾ ਸਿੰਘ ਦਾ ਹੋਇਆ। ਕਤਲ ਦੇ ਇਲਜ਼ਾਮ ਸਾਥੀ ਮੁਲਾਜ਼ਮ ਸੁਖਬੀਰ ਸਿੰਘ ਤੇ ਲੱਗੇ ਨੇ। ਸ਼੍ਰੀ ਸਾਹਿਬ ਦੇ ਨਾਲ ਦਰਬਾਰਾ ਸਿੰਘ ਦੀ ਛਾਤੀ ਤੇ ਵਾਰ ਕੀਤੇ ਗਏ ਤੇ ਇਲਾਜ ਦੌਰਾਨ ਦਰਬਾਰਾ ਸਿੰਘ ਦੀ ਮੌਤ ਹੋ ਗਈ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਝੜਪ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਆਪਸੀ ਰੰਜਿਸ਼ ਨੂੰ ਲੈ ਕੇ ਦੋਹਾਂ ਦਰਮਿਆਨ ਵਿਵਾਦ ਚੱਲ ਰਿਹਾ ਸੀ। ਕਤਲ ਕਰਨ ਤੋਂ ਬਾਅਦ ਮੁਲਜ਼ਮ ਸੁਖਬੀਰ ਸਿੰਘ ਫਰਾਰ ਹੋ ਗਿਆ, ਜਿਸ ਦੀ ਭਾਲ ਜਾਰੀ ਹੈ। ਹਾਲਾਂਕਿ ਇਸ ਕਤਲ ਤੋਂ ਬਾਅਦ ਮੁਲਜ਼ਮ ਖਿਲਾਫ ਕਾਰਵਾਈ ਕਰਦੇ ਹੋਏ ਉਸ ਨੂੰ ਪ੍ਰਚਾਰ ਕਮੇਟੀ ਤੋਂ ਸਸਪੈਂਡ ਕਰ ਦਿੱਤਾ ਗਿਆ ਹੈ।
ਮੈਂ ਜਗਤਾਰ ਸਿੰਘ, ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਅੱਜ ਕੋਈ ਸਵਾ ਕੁ ਇੱਕ ਵਜੇ ਦਾ ਟਾਈਮ ਸੀ, ਲੰਚ ਟਾਈਮ ਹੋਇਆ ਸੀ। ਲੰਚ ਟਾਈਮ ਹੋਇਆ ਸੀ ਉਸ ਸਮੇਂ ਉਹ ਵੀ ਸਾਡਾ ਸੁਖਬੀਰ ਸਿੰਘ ਨਾਂ ਦਾ ਕਰਮਚਾਰੀ ਹੈ, ਉਹ ਆਇਆ, ਉਹਦੇ ਨਾਲ ਦੋ ਅਣਜਾਣ ਵਿਅਕਤੀ ਸੀ, ਪਤਾ ਨਹੀਂ ਤੇ ਰਿਸ਼ਤੇਦਾਰ ਸੀ ਜਾਂ ਕੌਣ, ਉਹਦੇ ਬਾਰੇ ਨਹੀਂ ਦੱਸ ਸਕਦੇ। ਉਹਨੇ ਆਣ ਕੇ ਤੇ ਇਹਦੇ ਸ੍ਰੀ ਸਾਹਿਬਾਂ ਦੇ ਨਾਲ ਦੋ ਜਿਹੜੇ ਛੋਟਾ ਸ੍ਰੀ ਸਾਹਿਬ ਹੁੰਦਾ ਉਹ ਵਾਰ ਕੀਤੇ ਜਿਹੜੇ ਸਿੱਧੇ ਦਿਲ ਤੇ ਲੱਗੇ ਆ। ਫਿਰ ਅਸੀਂ ਇਹਨੂੰ ਤੁਰੰਤ ਹੀ ਇੱਥੇ ਹਸਪਤਾਲ ਲੈਣ ਦਾ ਸਾਰਾ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਜੀ ਵਾਰ-ਵਾਰ ਫੋਨ ਕਰਕੇ ਪੁੱਛ ਰਹੇ ਸੀ। ਮੈਂ ਸਾਹਿਬ ਵੀ ਵੱਡੇ ਸਾਡੇ ਮੁੱਖ ਮੈਨੇਜਰ ਧੰਗੇੜਾ ਸਾਹਿਬ ਵੀ ਭਗਵੰਤ ਸਿੰਘ ਜੀ ਇੱਥੇ ਪਹੁੰਚੇ ਹੋਏ ਸਨ, ਹੁਣੇ ਹੀ ਗਏ ਆ। ਹੁਣ ਇੱਥੇ ਪ੍ਰਸ਼ਾਸਨ ਆ ਗਿਆ, ਪਰ ਸਾਡੇ ਉਹ ਬੰਦੇ ਦੀ ਡੈਥ ਹੋ ਗਈ ਆ। ਉਹ ਕੋਈ ਇਹਨਾਂ ਦਾ ਦੱਸਦੇ ਕੋਈ ਘਰੇਲੂ ਕੋਈ ਝਗੜਾ ਸੀ, ਪਰ ਇਹ ਬੰਦਾ ਤੇ ਬਹੁਤ ਭਲਾ ਮਾਨਸ ਹੈ, ਪਰ ਘਰੇਲੂ ਝਗੜਾ ਕਿਸ ਤਰ੍ਹਾਂ ਦਾ ਇਖਤਿਆਰ ਲੈ ਜੇ ਤੇ ਪਤਾ ਨਹੀਂ ਨਾ ਲੱਗਦਾ ਉਹਨੂੰ।
ਮੈਨੇਜਰ ਸਾਹਿਬ ਮੈਨੇਜਰ ਸਾਹਿਬ ਧਰਮ ਪ੍ਰਚਾਰ ਕਮੇਟੀ ਦੇ
ਪਹਿਲਾਂ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਡੇ ਕੋਲ ਡਿਊਟੀ ਕਰਦਾ ਰਿਹਾ। ਕੁਝ ਸਮੇਂ ਮਹੀਨੇ ਤੋਂ ਹੀ ਉਹ ਬਦਲ ਕੇ ਉਹ ਧਰਮ ਪ੍ਰਚਾਰ 'ਚ ਗਿਆ ਸੀ, ਪਰ ਉਹ ਇਹ ਬੜੀ ਪਿਆਰ ਸੀ ਇਹਨਾਂ ਸਾਰਿਆਂ ਦਾ ਆਪਸ 'ਚ, ਕੋਈ ਗੱਲਬਾਤ ਨਹੀਂ। ਪਰ ਹੁਣ ਇਹ ਗੱਲ ਦਾ ਪਤਾ ਨਹੀਂ, ਉਹ ਜਦੋਂ ਹੁਣ ਮਿਲੇਗਾ ਸਾਨੂੰ, ਕੁਆਟਰਾਂ 'ਚ ਰਹਿੰਦਾ ਇੱਥੇ ਦਰਬਾਰ ਸਾਹਿਬ ਦੇ ਸੁਲਤਾਨਵਿੰਡ ਰੋਡ ਤੇ, ਉਹਨੂੰ ਅਸੀਂ ਮਿਲਣ ਜਾ ਰਹੇ ਹਾਂ। ਜਦੋਂ ਸਾਨੂੰ ਮਿਲਿਆ ਅਸੀਂ ਫਿਰ ਪੁੱਛ ਕੇ ਆਪ ਜੀ ਨੂੰ ਦੱਸ ਸਕਦੇ ਹਾਂ ਵੀ ਕੀ ਗੱਲ ਕੀ। ਕਾਰਵਾਈ ਇੱਕ ਤੇ ਅਸੀਂ ਉਹਨੂੰ ਹੈੱਡ ਹਾਊਸ ਨੂੰ ਉਹਨੂੰ ਸਸਪੈਂਡ ਕਰਨ ਵਾਸਤੇ ਲਿਖ ਦਿੱਤਾ ਮੈਨ ਸਾਹਿਬ ਜੀ ਨੇ, ਤੇ ਦੂਸਰਾ ਇਹ ਪੁਲਿਸ ਪ੍ਰਸ਼ਾਸਨ ਨੂੰ ਵੀ ਇਤਲਾਹ ਦੇ ਦਿੱਤੀ, ਪੁਲਿਸ ਪਹੁੰਚ ਗਿਆ ਇੱਥੇ। ਉਹਦੇ
ਪੁਲਿਸ ਨੂੰ ਕਾਫੀ ਪੁਲਿਸ ਨੂੰ ਕਾਫੀ ਲੇਟ ਇਤਲਾਹ ਦਿੱਤੀ ਗਈ ਹੈ ਇਸ ਮਾਮਲੇ ਵਿੱਚ ਜੋ ਤੁਹਾਨੂੰ।
ਨਹੀਂ, ਇਤਲਾਹ ਤੇ ਅਸੀਂ ਪੰਦਰਾਂ ਵੀਹ ਮਿੰਟ 'ਚ ਹੀ ਦੇ ਦਿੱਤੀ ਉਹਨਾਂ ਨੂੰ, ਪਰ ਉਹ ਕਾਫੀ ਦੇਰ ਦੇ ਆਏ ਹੋਏ ਉਹਨੂੰ, ਚਾਲੀ ਪੰਤਾਲੀ ਮਿੰਟ ਹੋ ਗਏ ਆ। ਉਹਨਾਂ ਦੇ ਪਰਿਵਾਰਕ ਮੈਂਬਰ ਪਹੁੰਚੇ ਹੋਏ, ਉਹਨਾਂ ਕੋਲੋਂ ਬਿਆਨ ਲੈ ਰਹੇ, ਜਿਸ ਤਰ੍ਹਾਂ ਪ੍ਰਸ਼ਾਸਨ ਲੈਂਦਾ ਉਹ ਬਿਆਨ ਆਪਣੇ ਹਿਸਾਬ।
ਉਧਰ SGPC ਦੇ ਜਨਰਲ ਸਕੱਤਰ ਨੇ ਚੀਫ ਨੂੰ ਪੜਤਾਲ ਕਰਕੇ ਤੁਰੰਤ ਰਿਪੋਰਟ ਮੰਗ ਲਈ ਹੈ ਤੇ ਪ੍ਰਬੰਧ ਨੂੰ ਖਰਾਬ ਕਰਨ ਵਾਲੇ ਦੋਸ਼ੀ ਨੂੰ ਕਿਸੇ ਵੀ ਹਾਲ ਨਾ ਬਖਸ਼ਣ ਦੀ ਗੱਲ ਆਖੀ ਹੈ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਕ ਬਹੁਤ ਹੀ ਮਾੜੀ ਘਟਨਾ ਵਾਪਰੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ, ਜਿਹਦੇ ਨਾਲ ਇੱਕ ਮੁਲਾਜ਼ਮ ਦੇ, ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟਸ ਕਲਰਕ ਆ, ਉਹਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਹਿ ਕਹਿ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ, ਕਿਉਂਕਿ ਜਿਹੜਾ ਵੀ ਮੁਲਾਜ਼ਮ, ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ, ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ। ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਊਗੀ, ਉਹ ਅਸੀਂ ਪੁਲਿਸ ਨੂੰ ਵੀ ਕੇਸ ਦੇਵਾਂਗੇ ਕਿ ਪੁਲਿਸ ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ। ਇਹੋ ਇਹੋ ਜਿਹੇ ਮੁਲਾਜ਼ਮ ਤੇ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਪ੍ਰਬੰਧ ਨੂੰ ਖਰਾਬ ਕਰਦਾ।
ਅੰਮ੍ਰਿਤਸਰ ਤੋਂ ਸਰਵਨ ਸਿੰਘ ਦੀ ਰਿਪੋਰਟ, ਸਪੋਕਸਮੈਨ ਟੀਵੀ।